ਪੰਜਾਬ ਵਿੱਚ ਪਸ਼ੂ ਧਨ ਗਣਨਾ ਦੇ ਜਿਹੜੇ ਅੰਕੜੇ ਸਾਹਮਣੇ ਆਏ ਆ, ਉਹ ਬਹੁਤ ਹੀ ਡਰਾਉਣੇ ਅਤੇ ਬਹੁਤ ਹੀ ਚਿੰਤਾਜਨਕ ਅੰਕੜੇ ਉਹ ਸਾਹਮਣੇ ਆਏ ਆ। ਇੱਕੀਵੀਂ ਪਸ਼ੂ ਧਨ ਗਣਨਾ ਦੇ ਵਿੱਚ ਪਸ਼ੂਆਂ ਵਿੱਚ ਭਾਰੀ ਗਿਰਾਵਟ ਵੇਖਣ ਨੂੰ ਮਿਲੀ ਆ। ਪੰਜਾਬ ਵਿੱਚ ਭਾਰੀ ਮਾਤਰਾ ਦੇ ਵਿੱਚ ਪਸ਼ੂ ਘਟੇ ਆ, ਜਿਨ੍ਹਾਂ ਵਿੱਚ ਆਪਾਂ ਲਾ ਲਈਏ ਕਿ ਜਿਹੜੀ ਮੱਝਾਂ ਦੀ ਗਿਣਤੀ ਆ ਉਹ ਸਭ ਤੋਂ ਵੱਧ ਘਟੀ ਆ, ਜਿੱਥੇ ਕਿ ਮੱਝਾਂ ਪਿਛਲੇ ਤਿੰਨ ਦਹਾਕਿਆਂ ਵਿੱਚ ਪੱਚੀ ਲੱਖ ਦੇ ਕਰੀਬ ਮੱਝਾਂ ਵਿੱਚ ਭਾਰੀ ਗਿਰਾਵਟ ਆਈ ਆ। ਪੱਚੀ ਲੱਖ ਮੱਝ ਦਾ ਘਟ ਜਾਣਾ ਪੰਜਾਬ ਦੇ ਵਿੱਚੋਂ ਬਹੁਤ ਹੀ ਚਿੰਤਾਜਨਕ ਵਿਸ਼ਾ ਗਾ। ਜਿਹੜੇ ਹੁਣ ਕੁੱਲ ਅੰਕੜੇ ਆ, ਜਿਹੜੀ ਕੁੱਲ ਰਿਪੋਰਟ ਆਈ ਆ, ਉਹਦੇ ਵਿੱਚ ਅਠਾਹਠ ਪੁਆਇੰਟ ਜ਼ੀਰੋ ਤਿੰਨ ਅਠਾਹਠ ਪੁਆਇੰਟ ਤਿੰਨ ਲੱਖ ਪਸ਼ੂ ਜਿਹੜੇ ਪਾਏ ਗਏ ਆ ਟੋਟਲ ਜਿੰਨੇ ਵੀ ਹੈਗੇ ਆ, ਤੇ ਜਿਹੜੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਤਿਹੱਤਰ ਪੁਆਇੰਟ ਇਕਿਆਸੀ ਲੱਖ ਪਸ਼ੂ ਜਿਹੜੇ ਦਰਜ ਕੀਤੇ ਗਏ ਸੀਗੇ ਪਸ਼ੂ ਧਨ ਗਣਨਾ ਵਿੱਚ। ਸੋ ਇੰਨੀ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਆ। ਜਿੱਥੇ ਆਪਾਂ ਕਹਿ ਦਈਏ ਕਿ ਮੱਝਾਂ ਦੀ ਗਿਣਤੀ ਘਟੀ ਆ, ਦੁਧਾਰੂ ਪਸ਼ੂਆਂ ਦੀ ਗਿਣਤੀ ਘਟੀ ਆ, ਤੇ ਉੱਥੇ ਦੁੱਧ ਦੀ ਮਾਤਰਾ ਵੱਧ ਰਹੀ ਆ, ਉਹਦਾ ਕੀ ਮਤਲਬ ਬਣਦਾ? ਦੁੱਧ ਕਿੱਥੋਂ ਆ ਰਿਹਾ? ਇਹਦੇ ਉੱਤੇ ਕੌਣ ਨਹੀਂ ਕੋਈ ਕਾਰਵਾਈ ਕਰ ਰਿਹਾ? ਸੋ ਜੇਕਰ ਆਪਾਂ ਮੱਝਾਂ ਦੀ ਗੱਲ ਕਰੀਏ ਤਾਂ ਹੁਣ ਜਿਹੜੀ ਮੱਝਾਂ ਦੀ ਗਿਣਤੀ ਹੋਈ ਆ, ਮੱਝਾਂ ਦੀ ਧਨ ਗਣਨਾ ਹੋਈ ਆ, ਉਹਦੇ ਵਿੱਚ ਜਿਹੜੀ ਮੱਝਾਂ ਦੀ ਪੂਰੀ ਗਿਣਤੀ ਉਹ ਹੈਗੀ ਆ ਚੌਂਤੀ ਪੁਆਇੰਟ ਤਰਾਨਵੇਂ ਲੱਖ ਮੱਝਾਂ ਦਰਜ ਕੀਤੀਆਂ ਗਈਆਂ, ਜਿਹੜੀਆਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਚਾਲੀ ਪੁਆਇੰਟ ਪੰਦਰਾਂ ਲੱਖ ਮੱਝਾਂ ਦੀ ਗਿਣਤੀ ਦਰਜ ਕੀਤੀ ਗਈ ਸੀ ਪਸ਼ੂ ਧਨ। ਜੇਕਰ ਆਪਾਂ ਹੋਰ ਪਿੱਛੇ ਚਲੇ ਜਾਈਏ ਤਾਂ ਆਪਾਂ ਸਾਲ ਉੱਨੀ ਸੌ ਬਾਨਵੇਂ ਦੀ ਗੱਲ ਕਰੀਏ ਤਾਂ ਉਦੋਂ ਜਿਹੜੀ ਮੱਝਾਂ ਦੀ ਗਿਣਤੀ ਸੀਗੀ ਉਹ ਸੱਠ ਲੱਖ ਸੱਠ ਪੁਆਇੰਟ ਅੱਠ ਲੱਖ ਮੱਝਾਂ ਦੀ ਜਿਹੜੀ ਗਿਣਤੀ ਪੰਜਾਬ ਦੇ ਵਿੱਚ ਸੀਗੀ। ਸੋ ਤੁਸੀਂ ਦੇਖ ਲਓ ਕਿੱਥੇ ਸੱਠ ਲੱਖ ਤੇ ਕਿੱਥੇ ਇਹ ਹੁਣ ਟੋਟਲ ਚੌਂਤੀ ਲੱਖ ਰਹਿ ਗਈ ਆ। ਮਿੱਤਰੋ, ਅੱਧੋ ਅੱਧ ਦਾ ਕੰਮ ਹੋ ਗਿਆ। ਪਸ਼ੂ ਪਾਲਣੇ ਲੋਕ ਛੱਡ ਗਏ। ਹਰ ਘਰ ਦੇ ਵਿੱਚ ਅੱਗੇ ਪਹਿਲਾਂ ਚਾਰ ਤੋਂ ਪੰਜ ਪਸ਼ੂ ਹੁੰਦੇ ਸੀਗੇ। ਆਹ ਦੁੱਧ ਦਾ ਖਰਚਾ, ਘਿਓ ਦਾ ਪੰਜਾਬ ਮੰਨਿਆ ਜਾਂਦਾ ਸੀ ਦੁੱਧ ਘਿਓ ਦੇ ਲਈ, ਤੇ ਉਹ ਸਾਰਾ ਖਰਚੇ ਜਿਹੜੇ ਸੀਗੇ ਉਹ ਪੰਜਾਬ ਆਪਣੇ ਘਰੋਂ ਆਪ ਚਲਾਉਂਦਾ ਸੀ। ਪਰ ਇਹ ਸਾਰੇ ਜਿਹੜੇ ਖਰਚੇ ਹੁਣ ਆਪਾਂ ਦੂਜਿਆਂ 'ਤੇ ਨਿਰਭਰ ਹੋ ਗਏ। ਆਪਾਂ ਕੈਨੀਆਂ ਚੱਕ ਕੇ ਤੁਰੇ ਫਿਰਦੇ ਹਾਂ ਡੈਰੀਆਂ ਦੇ ਵਿੱਚ, ਪੈਕਟਾਂ ਵਾਲੇ ਦੁੱਧਾਂ 'ਤੇ ਆ ਗਏ। ਸੋ ਕਿਸਾਨ ਵੀਰੋ, ਪੰਜਾਬ ਵਾਸੀਓ, ਇਹ ਚਿੰਤਾ ਦਾ ਵਿਸ਼ਾ ਇੱਕ। ਸੋ ਆਪਾਂ ਪਸ਼ੂ ਪਾਲਣੇ ਸ਼ੁਰੂ ਕਰੋ ਆਪਦੇ ਘਰਾਂ ਦੇ ਵਿੱਚ। ਸੋ ਆਪਣਾ ਖਰਚਾ ਆਪ ਕੱਢੋ, ਆਪਦੇ ਘਰ ਦੀ ਚੀਜ਼ ਤਿਆਰ ਕਰੋ। ਸੋ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਪੱਚੀ ਲੱਖ ਮੱਝ ਪੰਜਾਬ ਦੇ ਵਿੱਚੋਂ ਘੱਟ ਗਈ ਤੇ ਦੁੱਧ ਦੇ ਵਿੱਚ ਕਿਉਂ ਨਹੀਂ ਗਿਰਾਵਟ ਆ ਰਹੀ? ਦੁੱਧ ਕਿੱਥੋਂ ਆ ਰਿਹਾ? ਇਹ ਸਾਰਾ ਦੁੱਧ ਨਕਲੀ, ਮਿਲਾਵਟੀ। ਸੋ ਜਿਨ੍ਹਾਂ ਉੱਪਰ ਸਰਕਾਰਾਂ ਭੋਰਾ ਵੀ ਕੋਈ ਆਪਦਾ ਐਕਸ਼ਨ ਨਹੀਂ ਲੈਂਦੀਆਂ। ਸੋ ਜਿਹੜੇ ਕਿਸਾਨ ਵੀਰ ਦੁੱਧ ਦਾ ਕੰਮ ਕਰਦੇ ਆ, ਉਹਨਾਂ ਨੂੰ ਸਹੀ ਰੇਟ ਨਹੀਂ ਮਿਲਦੇ। ਆਪਾਂ ਕੋਕਾ ਕੋਲਾ ਦੀ ਬੋਤਲ ਤਾਂ ਪਚਾਨਵੇਂ ਸੌ ਰੁਪਏ ਦੀ ਇੱਕ ਮਿੰਟ ਦੇ ਵਿੱਚ ਖਰੀਦ ਲੈਂਦੇ ਹਾਂ ਅਤੇ ਦੁੱਧ ਦੇ ਬਾਰੇ ਆਪਾਂ ਕਹਿ ਦਿੰਦੇ ਦੁੱਧ ਮਹਿੰਗਾ। ਭਰਾਵੋ, ਪੱਚੀ ਤੋਂ ਤੀਹ ਰੁਪਈਏ ਕਿਸਾਨ ਦਾ ਦੁੱਧ ਡੈਅਰੀ 'ਤੇ ਪੈਂਦਾ ਅਤੇ ਜਿਹੜਾ ਕਿ ਬੱਤੀ ਤੋਂ ਪੈਂਤੀ ਰੁਪਈਏ ਤੱਕ ਜਿਹੜਾ ਉਹ ਦਾਣਾ ਪਸ਼ੂ ਨੂੰ ਚਾਰਦਾ। ਪਸ਼ੂਆਂ ਵਿੱਚ ਭਾਰੀ ਗਿਰਾਵਟ ਦਾ ਮੇਨ ਕਾਰਨ ਦੁੱਧ ਦਾ ਸਹੀ ਮੁੱਲ ਨਾ ਮਿਲਣਾ ਅਤੇ ਜਿਹੜਾ ਖੁਰਾਕਾਂ ਉਹਨਾਂ ਦਾ ਜ਼ਿਆਦਾ ਮਹਿੰਗਾ ਹੋਣਾ ਵੀ ਜਿਹੜਾ ਵੇਖਿਆ ਗਿਆ ਹੈਗਾ। ਅਤੇ ਬਾਕੀ ਪੰਜਾਬ ਦੇ ਵਿੱਚ ਜਿਹੜੀ ਵਸੋਂ ਆ, ਉਹ ਬਾਹਰਲੇ ਦੇਸ਼ਾਂ ਵਿੱਚ ਜਾਣ ਕਰਕੇ ਪੰਜਾਬ ਦੇ ਵਿੱਚ ਪਸ਼ੂ ਘਟੇ ਆ, ਲੋਕਾਂ ਦਾ ਰੁਝਾਨ ਘਟਿਆ ਇੱਧਰ ਨੂੰ ਅਤੇ ਸਹੀ ਮੁੱਲ ਨਾ ਮਿਲਣਾ, ਇਹੀ ਸਭ ਤੋਂ ਵੱਡਾ ਕਾਰਨ ਹੈਗਾ। ਦੂਸਰੇ ਨੰਬਰ 'ਤੇ ਲੋਕ ਦੁਧਾਰੂ ਪਸ਼ੂ ਛੱਡ ਕੇ ਕੁੱਤਿਆਂ ਹੋਰ ਚੀਜ਼ਾਂ ਵੱਲ ਜ਼ਿਆਦਾ ਉਹਨਾਂ ਦਾ ਜਿਹੜਾ ਰੁਝਾਨ ਹੋਇਆ। ਕੁੱਤਿਆਂ ਦੀ ਜਿਹੜੀ ਗਿਣਤੀ ਆ, ਉਹ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਵਧੀ ਆ, ਜਿੱਥੇ ਕਿ ਬੱਕਰੀਆਂ ਦੀ ਵੀ ਗਿਣਤੀ ਪਹਿਲਾਂ ਨਾਲੋਂ, ਮੱਝਾਂ ਗਾਈਆਂ ਦੇ ਨਾਲੋਂ ਬੱਕਰੀਆਂ ਦੀ ਗਿਣਤੀ ਵੀ ਪੰਜਾਬ ਦੇ ਵਿੱਚ ਜਿਹੜੀ ਵੱਧ ਚੁੱਕੀ ਹੈ। ਸੋ ਜਿਵੇਂ ਕਿ ਪੁਰਾਣੇ ਪਸ਼ੂ ਹੁੰਦੇ ਸੀ, ਜਿਵੇਂ ਖੱਚਰਾਂ ਵਗੈਰਾ ਭੱਠਿਆਂ 'ਤੇ ਕੰਮ ਕਰਦੀਆਂ ਸੀ, ਉਹਨਾਂ ਦਾ ਜਿਹੜਾ ਕੰਮ ਉਹ ਟਰੈਕਟਰਾਂ ਨੇ ਸਾਂਭ ਲਿਆ, ਮਸ਼ੀਨਰੀ ਨੇ ਸਾਂਭ ਲਿਆ, ਉਹ ਵੀ ਤਕਰੀਬਨ ਖਤਮ ਆ। ਊਠ, ਮਾਰੂਥਲ ਦਾ ਜਹਾਜ਼ ਜਿਹਨੂੰ ਕਹਿੰਦੇ ਸੀ, ਊਠ ਵੀ ਬਹੁਤ ਘੱਟ ਵੇਖੇ ਜਾਂਦੇ ਆ, ਕੇਵਲ ਮੇਲਿਆਂ ਵਿੱਚ ਵਿੱਚ ਹੀ ਦੇਖਣ ਨੂੰ ਮਿਲਦੇ ਆ। ਸੋ ਕਿਸਾਨ ਵੀਰੋ, ਪੰਜਾਬ ਵਾਸੀਓ, ਤੁਸੀਂ ਇਹਨਾਂ ਗੱਲਾਂ ਦਾ ਖਿਆਲ ਕਰੋ, ਧਿਆਨ ਕਰੋ। ਸੋ ਪਸ਼ੂ ਪਾਲਣੇ ਸ਼ੁਰੂ ਕਰੋ ਆਪਦੇ, ਹੋਰ ਨਹੀਂ ਤਾਂ ਆਪਣੇ ਘਰ ਆਪ ਚਲਾਓ, ਦੁੱਧ ਘਿਓ ਆਪਣੇ ਘਰੋਂ ਘਰੋਂ ਪੈਦਾ ਕਰੋ। ਸੋ ਬਾਹਰੋਂ ਤੁਹਾਨੂੰ ਸਹੀ ਦੁੱਧ ਘਿਓ ਨਹੀਂ ਮਿਲਣਾ। ਸੋ ਇਹ ਬਹੁਤ ਹੀ ਚਿੰਤਾਜਨਕ ਵਿਸ਼ਾ ਹੈਗਾ, ਪੱਚੀ ਲੱਖ ਮੱਝ ਦਾ ਗਾਇਬ ਹੋ ਜਾਣਾ। ਲੋਕ ਬਰੀਡ ਉੱਤੇ ਕੰਮ ਨਹੀਂ ਕਰਦੇ। ਇੱਕ ਸਭ ਤੋਂ ਵੱਡੀ ਗੱਲ, ਲੋਕ ਸੌਖੇ ਹੋ ਗਏ, ਅਚਾਰ ਪਾ ਪਾ ਕੇ ਪਸ਼ੂ ਖਰਾਬ ਹੋਈ ਜਾਂਦੇ ਆ। ਪਸ਼ੂ ਚੰਗੀਆਂ ਚੰਗੀਆਂ ਮੱਝਾਂ, ਕੁੰਡੀਆਂ ਮੱਝਾਂ ਪੂਰੀਆਂ ਲੋਕ ਕੱਟਿਆਂ ਵਾਲਿਆਂ ਨੂੰ ਫੜਾਈ ਜਾਂਦੇ ਆ, ਜਿਹੜੀਆਂ ਕੋਹ ਗਾਹਾਂ ਜਾ ਕੇ ਵਿਚਾਰੀਆਂ ਵੱਢੀਆਂ ਜਾਂਦੀਆਂ। ਸੋ ਥੋੜ੍ਹਾ ਜਿਹਾ ਆਪਾਂ ਖਿਆਲ ਕਰੀਏ, ਆਪਾਂ ਖੇਤ ਰੋਜ਼ ਰੋਜ਼ਾਨਾ ਜਾਣਾ ਹੀ ਆ, ਪੱਠੇ ਵੱਢ ਸਕਦੇ ਹਾਂ। ਸੋ ਇਹ ਅਚਾਰ ਵਾਲਾ ਕੰਮ ਥੋੜ੍ਹਾ ਜਿਹਾ ਘਟਾਈਏ, ਜਾਂ ਜੇ ਪਾਉਣਾ ਤਾਂ ਫਿਰ ਉਹਨੂੰ ਪ੍ਰੋਪਰ ਢੰਗ ਦੇ ਨਾਲ ਪਾਈਏ, ਨਾਲ ਉਹਦੇ ਜੋ ਵੀ ਚੀਜ਼ ਮੈਡੀਸਨ ਵਗੈਰਾ, ਪਾਊਡਰ ਵਗੈਰਾ ਚੱਲਦੇ ਆ, ਉਹ ਜ਼ਰੂਰ ਨਾਲ ਪਾਓ ਤਾਂ ਕਿ ਪਸ਼ੂਆਂ ਦੀ ਸਿਹਤ ਖਰਾਬ ਨਾ ਹੋਵੇ, ਪਸ਼ੂ ਅੰਦਰੋਂ ਖਰਾਬ ਨਾ ਹੋਵੇ। ਸੋ ਬਹੁਤ ਬਹੁਤ ਧੰਨਵਾਦ।